ਐ ਨਹੀਂ ਹੈਗਾ ਵੀ ਹੁਣ ਬਾਹਰ ਨਿਕਲੇਂਗੇ। ਕਿੰਨਾ ਚਿਰ ਹੋ ਗਿਆ ਮੈਨੂੰ ਬਾਜਾਂ ਮਾਰੀ ਜਾਂਦੀ ਨੂੰ। ਮੈਨੂੰ ਤਾਂ ਉਹਨਾਂ ਦਾ ਫੋਨ 20 ਵਾਰੀ ਆ ਗਿਆ। ਸੁਣਨਾ ਨਹੀਂ ਤੁਹਾਨੂੰ?
ਓਏ ਹਾਂ, ਐਵੇਂ ਬੋਲੀ ਜਾਂਦੀ ਆ।
ਮੈਂ ਬੋਲਦੀ ਨਹੀਂ ਹੈਗੀ। ਉਹਨਾਂ ਨੇ ਮੈਨੂੰ 9 ਵਜੇ ਦਾ ਟਾਈਮ ਦਿੱਤਾ ਸੀ, ਮੈਂ ਸਲੂਨ 'ਚ ਜਾਣਾ।
ਓਏ ਹੁਣ ਤੇਰੇ ਬਿਊਟੀ ਪਾਰਲਰ ਦੇ ਚੱਕਰ ਚ ਆ ਮੈਂ ਡਿਊਟੀ ਤੇ ਲੇਟ ਜਾਵਾਂ?
ਮੈਨੂੰ ਨਹੀਂ ਪਤਾ ਹੈਗਾ, ਉਹਨਾਂ ਨੇ ਕਿਹਾ ਸੀ ਵਾਲਾਂ ਨੂੰ ਹਵਾ ਨਹੀਂ ਲਵਾਉਣਾ ਹੈਗਾ ਤੇ ਚੁੱਪ ਕਰਕੇ ਮੈਨੂੰ ਸਲੂਨ 'ਚ ਛੱਡਿਓ।
ਓਏ ਕੱਲ ਵੀ ਸਕੂਟਰੀ ਤੇ ਗਈ ਸੀ, ਜੇ ਅੱਜ ਵਗ ਜਾਏਗੀ ਫੇਰ ਕੀ ਹੋ ਜੂ?
ਤੇ ਫੇਰ ਕਿੱਡੀ ਗੱਲ ਹੁੰਦੀ ਆ, ਤੁਸੀਂ ਦਫ਼ਤਰ ਲੇਟ ਵਗਦੇ ਹੋ।
ਓਏ ਪਤਾ ਉਹ ਕਿੰਨਾ ਬੋਲਦੇ ਆ, ਅਗਲੇ ਬੇਇੱਜ਼ਤੀ ਕਰਦੇ ਆ ਦਫ਼ਤਰ ਚ।
ਅੱਛਾ, ਤੁਹਾਨੂੰ ਉਹਨਾਂ ਤੋਂ ਡਰ ਲੱਗਦਾ, ਤੁਹਾਨੂੰ ਮੇਰੇ ਤੋਂ ਡਰ ਨਹੀਂ ਲੱਗਦਾ।
ਓਏ ਤੂੰ ਗੱਲ ਸਮਝ।
ਹੁਣ ਤੁਸੀਂ ਨਹੀਂ ਜਾਣਾ?
ਉਹ ਤੂੰ ਸਕੂਟਰੀ ਤੇ ਵਗ ਜਾ, ਕੋਈ ਨਾ।
ਉਹਨਾਂ ਨੇ ਕਿਹਾ ਸੀ ਵਾਲਾਂ ਨੂੰ ਹਵਾ ਨਹੀਂ ਲਵਾਉਣੀ, ਸਮਝਿਆ ਕਰੋ।
ਉਹ ਫੇਰ ਕੀ ਆ, ਬਾਲ ਬੰਨ ਲਾ।
ਤੁਸੀਂ ਤਾਂ ਮਾਂ ਪੁੱਤ ਪੁੱਠੇ ਹੀ ਜੰਮੇ ਹੋ, ਜਮਾ ਨਹੀਂ ਆਖੇ ਲੱਗਦੇ। ਵਗ ਜੂ ਮੈਂ ਆਪੇ।
ਤੂੰ ਤਾਂ ਐਵੇਂ ਬੋਲਦੀ ਰਹਿੰਦੀ ਆ। ਜਨਾਨੀਆਂ ਦੇ ਨਾ ਗਿੱਟਿਆਂ 'ਚ ਮੱਤ ਹੁੰਦੀ ਆ। ਲੈ ਦੱਸ, ਕਹਿੰਦੀ ਬਾਲ ਉਹ ਕਰਾਉਣੇ ਆ ਵੀ ਮੈਂ ਲੇਟ ਹੋ ਜਾਊਂਗਾ।
ਮੁੰਡੇ ਨਾਲ ਕਲੇਸ਼ ਪਾਈ ਬੈਠੇ, ਉਹ ਨੀ ਮਾਂ ਦੀ ਧੀ ਇਹਨੂੰ ਖੁਸ਼ ਹੋ ਕੇ ਕਦੇ ਵੀ ਡਿਊਟੀ ਤੇ ਤੋਰਦੀ। ਇਹ ਕੁੜੀ ਨੇ ਤਾਂ ਸਾਡਾ ਅੰਤ ਹੀ ਲੈ ਰੱਖਿਆ।
ਮੰਮੀ, ਮੈਨੂੰ ਕਾਫੀ ਬਣਾ ਦਿਓ, ਮੈਂ ਸਲੂਨ 'ਚ ਜਾਣਾ।
ਹਾਂ, ਕੀ ਨਾ?
ਕਾਫੀ।
ਸ਼ਾਬਾਸ਼, ਸ਼ਰਮ ਆਉਣੀ ਚਾਹੀਦੀ ਤੈਨੂੰ। ਹਜੇ ਮੈਂ ਤਾਂ ਰੋਟੀ ਹੁਣ ਪਕਾ ਕੇ ਹਟੀ ਆਂ, ਰੋਟੀ ਖਾਧੀ ਨੀ, ਹੁਣ ਤੈਨੂੰ ਮੈਂ ਕੌਫੀ ਬਣਾ ਦਿਆਂ।
ਤੇ ਫੇਰ ਕਿੱਡੀ ਕੁ ਗੱਲ ਹੁੰਦੀ ਮੰਮੀ, ਮੈਂ ਸਲੂਨ 'ਚ ਜਾਣਾ, ਮੇਰਾ ਸਕੂਟਰੀ ਤੇ ਜਾਂਦੀ ਨੂੰ ਹਵਾ ਲੱਗੂਗੀ।
ਆਪਦੀ ਬਣਾ ਕੇ ਪੀ ਲੈ, ਮੈਂ ਇੱਥੋਂ ਨੀ ਬਣਦੀ ਕੌਫੀ।
ਪਹਿਲਾਂ ਤਾਂ ਤੇਰੇ ਪੁੱਤ ਨੇ ਜਵਾਬ ਦਿੱਤਾ, ਹੁਣ ਤੂੰ ਜਵਾਬ ਦੇ ਦੇ ਮੈਨੂੰ।
ਤੈਨੂੰ ਨਾ ਕੰਮ ਵਾਸਤੇ ਵਿਆਹੀ ਹੈ, ਮੈਂ ਤੈਨੂੰ ਆਪ ਨੌਕਰਾਣੀ ਤੇਰੇ ਮੂਹਰੇ ਬਣਨ ਵਾਸਤੇ ਵਿਆਹੀ।
ਜੇ ਤੁਸੀਂ ਮੈਨੂੰ ਕੰਮ ਵਾਸਤੇ ਵੀ ਹੈ ਨਾ, ਫਿਰ ਦਾਜ ਨਹੀਂ ਸੀ ਲੈਣਾ, ਉਹ ਤਾਂ ਦਾਜ ਮੂੰਹ ਕੱਢ ਕੇ ਲੈ ਲਿਆ।
ਮੂੰਹ ਬੰਦ ਕੇ ਲੈ ਲੈ, ਦਾਜ ਮੇਰੇ ਕੋਲੇ, ਦਾਜ ਤੇਰਾ ਤੇਰੇ ਪੇਕਿਆਂ ਦਾ ਤੇਰੇ ਕੋਲੇ ਆ, ਮੈਨੂੰ ਕੀ ਦਿੱਤਾ?
ਘਰੇ ਤਾਂ ਤੁਹਾਡੇ ਹੀ ਆਇਆ ਨਾ।
ਤੇ ਵਰਤਦੀ ਤਾਂ ਸੁਣੀ ਆ।
ਮਾਂ, ਮੇਰੇ ਨਾਲ ਬਾਹਲਾ ਬੋਲ ਨਾ, ਠੀਕ ਹੈ ਨਾ? ਤੂੰ ਮੈਨੂੰ ਚੁੱਪ ਕਰਕੇ ਕਾਫੀ ਬਣਾ ਦੇ।
ਮੈਥੋਂ ਨੀ ਆਉਂਦੀ ਕੌਫੀ ਕੂਫੀ, ਮੈਂ ਤਾਂ ਰੋਟੀ ਖਾਣੀ ਆ।
ਫਿਰ ਮੈਂ ਵੀ ਆਪਦੇ ਪੇਕੇ ਚੱਲੀ ਆ, ਠੀਕ ਹੈ?
ਜਾ ਵਗ ਜਾ, ਪੇਕੀ ਵਗ ਜਾ। ਮੈਂ ਵੀ ਨਾ, ਮੈਂ ਵੀ ਧੀ ਵਿਆਹੀ ਹੈ, ਕਦੇ ਲਾਂਭਾ ਨਹੀਂ ਆਇਆ ਮੇਰੀ ਧੀ ਦਾ।
ਮੈਂ ਸ਼ਾਮ ਨੂੰ ਘਰੇ ਨਹੀਂ ਆਉਣਾ। ਤੇਰੀ ਧੀ ਪਿੰਡ 'ਚ ਵਿਆਹੀ ਆ ਤੇ ਮੈਂ ਸ਼ਹਿਰ 'ਚੋਂ ਆਈ ਆ। ਪਿੰਡ 'ਚੋਂ ਨਿਕਲ ਕੇ ਪਿੰਡ 'ਚ ਵੜਨਾ ਬਹੁਤ ਔਖਾ ਤੇ ਸ਼ਹਿਰ 'ਚੋਂ ਨਿਕਲ ਕੇ ਪਿੰਡ 'ਚ ਆਉਣਾ ਬਹੁਤ ਔਖਾ।
ਫਿਰ ਸਾਥੋਂ ਨੀ ਆ ਮੇਰੇ ਛੋਛੇ ਮੋਛੇ ਪੂਰੇ ਹੁੰਦੇ।
ਇਹ ਤਾਂ ਸਾਨੂੰ ਚੱਲਣਾ ਹੀ ਪੈਣਗੇ।
ਨਹੀਂ, ਅਸੀਂ ਨਹੀਂ ਚੱਲ ਸਕਦੇ।
ਫਿਰ ਉਹਦੇ ਵਿਆਹ ਵੇਲੇ ਤੁਸੀਂ ਦੇਖਣਾ ਸੀਗਾ।
ਮੈਨੂੰ ਕੀ ਪਤਾ ਸੀ ਵੀ ਤੂੰ ਇਹੋ ਜਿਹਾ ਕੁਛ ਕਰੇਂਗੀ? ਉਹਦੇ ਤਾਂ ਪਹਿਲਾਂ ਸਾਨੂੰ ਦੱਸ ਦਿੰਦੇ, ਮੇਰੇ ਪਿਓ ਵੀ ਇੰਨਾ ਕੁਛ ਕਰਦੀ ਆ, ਮੈਂ ਕਾਹਨੂੰ ਰਿਸ਼ਤਾ ਲੈਂਦੀ ਤੇਰਾ।
ਮੇਰੀ ਮਾਂ ਨੇ ਨਾ ਤੁਹਾਨੂੰ ਸਾਰਾ ਕੁਝ ਦੱਸਿਆ ਸੀ। ਮੇਰੀ ਮੰਮੀ ਕਹਿੰਦੀ ਵੀ ਸਾਰੇ ਭਾਈ ਮੇਰੀ ਕੁੜੀ ਜਿਵੇਂ ਕਹੋ ਤੁਸੀਂ ਉਵੇਂ ਕਰੋ। ਉਹ ਤਾਂ ਕਹਿੰਦੇ ਹਾਂਜੀ, ਜਿਵੇਂ ਤੁਸੀਂ ਕਹੋਗੇ ਉਵੇਂ ਅਸੀਂ ਕਰ ਲਾਂਗੇ। ਹੁਣ ਤੁਸੀਂ ਮੇਰੇ ਬਾਰੇ ਕਲੇਸ਼ ਪਾਉਣੇ ਹੋਗੇ।
ਅਸੀਂ ਆਪੇ ਕਲੇਸ਼ ਪਾਵੇਂ, ਹੁਣ ਤੂੰ ਤਾਂ ਸਾਨੂੰ ਆਖੇ ਖੂਹ ਚ ਲਮਕ ਗਏ, ਅਸੀਂ ਖੂਹ ਚ ਲਮਕ ਚੁੱਕੇ।
ਸਾਰੇ ਮੇਰੇ ਸ਼ੌਂਕ ਮਾਰੀ ਜਾਂਦੇ ਤੁਸੀਂ। ਜਿਹੜੀ ਕੋਈ ਚੀਜ਼ ਹੁੰਦੀ ਤੁਹਾਨੂੰ ਪਹਿਲੇ ਬੋਲ ਮਿਲੀ ਆ।
ਮਾਰ ਨਹੀਂ, ਇਹ ਚੀਜ਼ ਤਾਂ ਪਹਿਲਾਂ ਨਹੀਂ ਮਿਲਦੀਆਂ ਚੀਜ਼ਾਂ।
ਬਸ ਮੇਰੇ ਨਾਲ ਬੜਾ ਕਲੇਸ਼ ਨਾ ਕਰਿਆ ਕਰੋ, ਮੈਨੂੰ ਬੁਲਾਇਆ ਨਾ ਕਰੋ, ਠੀਕ ਹੈ?
ਨਹੀਂ
ਮੈਂ ਤੂੰ ਆਪਦੀ ਹਿੰਡ ਹੋ, ਮੈਂ ਆਪੇ ਪਕਾਉਂਗੀ। ਨਹੀਂ ਬਣਾਉਂਦੀ ਕਾਫੀ ਨਾ ਬਣਾ, ਮੈਂ ਆਪੇ ਬਣਾ ਕੇ ਪੀ
ਤੂੰ ਹਿੰਦੀ ਪਕਾ ਲੈ, ਜਾ ਬਣਾ ਲੈ। ਵੱਡੀ ਸਰਦਾਰਨੀ ਬਣੀ ਹੈਗੀ, ਇਹਨੇ ਬਣਾ ਕੇ ਦੇ ਕਾਫੀ। ਮੈਥੋਂ ਨੀ ਬਣਦੀ ਕਾਫੀ, ਸਾਰਾ ਦਿਨ ਮੈਂ ਚੁੱਲ੍ਹੇ 'ਤੇ ਹੀ ਵੜੀ ਰਿਹਾ ਕਰਾਂ। ਮੈਨੂੰ ਕਾਹਨੂੰ ਨੀ ਹੈਗਾ ਕੋਈ ਆਰਾਮ ਕਰਨ ਦਾ ਟਾਈਮ। ਕਿੱਥੇ ਲਹੂ ਪੀਤਾ ਖੁੱਲੀਆਂ ਬੂਦਰਾਂ ਵਾਲੀ ਦੇ ਬੰਦੇ ਦੇ ਨਹੀਂ ਗਾ ਵੀ ਮੈਂ ਉਹਨੂੰ ਕੋਈ ਟੀਪਣ ਤਿਆਰ ਕਰਕੇ ਦੇਣਾ ਤੇ ਇਹਨੂੰ ਚਾਹ ਪਾਣੀ ਕਰਕੇ ਦੇਣਾ ਹੈ। ਨਾ ਉਹਦੀ ਵਰਦੀ ਪ੍ਰੈਸ ਕਰਦੀ ਹੈ, ਡਰੈਸ ਤਾਂ ਜ਼ਰੂਰੀ ਪ੍ਰੈਸ ਚਾਹੀਦੀ ਹੈ। ਇਹਨੇ ਤਾਂ ਲਹੂ ਪੀ ਲਿਆ। ਇਹ ਤਾਂ ਦੱਸ ਕੀ ਕਰਾਉਣਾ ਸੀ। ਇਹ ਨਾ ਮੈਨੂੰ ਸੁੱਖ ਦਿੰਦੀ ਹੈ, ਨਾ ਆਪਦੇ ਬੰਦੇ ਨੂੰ ਸੁੱਖ ਦਿੰਦੀ।
ਉਹ ਮਾਂ, ਰੋਟੀ ਪੈਕ ਕਰਤੀ ਮੇਰੀ?
ਹਾਂ। ਵੇ ਰੋਟੀ ਤਾਂ ਪੈ ਕੇ ਪਈ ਆ ਪੁੱਤ।
ਉਹ ਕੀ ਕਰੀ ਜਾਂਦੀ ਆ?
ਉਹਨੇ ਕੀ ਕਰਨਾ, ਉਹਦਾ ਸੋਸ਼ਲ ਮੋਸ਼ਾ ਤੇ ਹੋਈ ਪਈ ਆ।
ਓਏ ਉਦੋਂ ਤੂੰ ਹੀ ਕਹਿੰਦੀ ਸੀ ਆ ਸ਼ਹਿਰ ਵਾਲੀ ਕੁੜੀ ਨਾਲ ਵਿਆਹ ਕਰਾ ਲਾ, ਕੱਲੀ ਸੋਹਣੀ ਹੀ ਦੇਖੀ ਆ, ਕੰਮ ਧੰਦਾ ਤਾਂ ਤੈਨੂੰ ਪਤਾ ਹੀ ਆ ਕੀ ਕਰਦੀ ਆ।
ਵੇ ਪੁੱਛਣਾ ਮੈਂ ਤਾਂ ਉਹ ਮੇਰੇ ਨੂੰ ਬਸਤਾਉਣੀ ਦੇ ਇਹਦਾ ਆਪਾਂ ਸਾਕ ਲੈ ਲਿਆ।
ਉਹੀ ਤਾਂ ਗੱਲ ਆ, ਅਖੇ ਮੈਨੂੰ ਕਹਿੰਦੀ ਬਿਊਟੀ ਪਾਰਲਰ ਚ ਲੈ ਕੇ ਜਾ, ਤੂੰ ਆਪਦਾ ਡਿਊਟੀ ਤੇ ਬਾਅਦ ਚੋਂ ਆਏਗੀ। ਲੈ ਦੱਸ ਹੁਣ ਅਗਲੇ ਗਾਲਾਂ ਕੱਢਦੇ ਆ।
ਵੇ ਡਿਊਟੀ ਜ਼ਰੂਰੀ ਹੈ ਕਿ ਤੇਰਾ ਪਾਰਲਰ ਜ਼ਰੂਰੀ ਹੈ?
ਉੱਥੇ ਖੜੀ ਸੀ ਬਾਲ ਦੇ ਕਿਤੇ ਐਂ ਕਰ ਲੈ, ਕਿਤੇ ਐਂ ਕਰ ਲੈ।
ਆ ਬਸ ਆਈ ਇੱਥੇ ਆ ਕੇ ਕੌਫੀ ਬਣਾ ਦੇ। ਮੈਂ ਕਿਹਾ ਮੈਥੋਂ ਨਹੀਂ ਬਣਦੀ ਕੌਫੀ।
ਆਪਾਂ ਤਾਂ ਪਛਤਾਉਂਦੇ ਆ ਇਹਦਾ ਸਾਕ ਲੈ ਕੇ।
ਬਾਹਰ ਪਛਤਾਉਣੀ ਆ।
ਤੁਸੀਂ ਤਾਂ ਮੇਰੇ ਪੱਲੇ ਪਾਤੀ।
ਪਾ ਤਾਂ ਦਿੱਤੀ, ਮੈਂ ਤਾਂ ਖਹਿੜਾ ਛੁਡਾ ਦੂੰ, ਤੇਰਾ ਨੀ ਛੁੱਟਣਾ ਸਾਰੀ ਉਮਰ।
ਉਹੀ ਤਾਂ ਗੱਲ ਆ। ਚੱਲ ਹੁਣ ਤੂੰ ਮੇਰੀ ਰੋਟੀ ਪੈਕ ਕਰ ਦੇ।
ਰੋਟੀ ਤਾਂ ਪਾਇਆ ਕਰਨਾ, ਲਿਆ ਕੇ ਦਿੰਦੀ ਹਾਂ ਰਸੋਈ ਚ ਪਿਆ।
ਉਹ ਨਾਲੇ ਤੂੰ ਬਾਹਲਾ ਕਹਿੰਦਾ ਬੋਲਿਆ ਨਾ ਕਰ, ਐਵੇਂ ਤਾਂ ਬੋਲਦੀ ਰਹਿੰਦੀ ਹੈਗੀ। ਬਸ ਤੂੰ ਚੁੱਪ ਕਰਕੇ ਰਿਹਾ ਕਰ।
ਫਿਰ ਹੁਣ ਮੈਂ ਕੀ ਕਰਾਂ? ਮੈਂ ਤਾਂ ਸਾਰਾ ਦਿਨ ਧੰਦੇ 'ਚ ਹੀ ਲੌਂਕੀ ਜਾਂਦੀ ਆ ਜਦੋਂ ਮੈਂ
ਬਾਅਦ ਚੋਂ ਮੈਨੂੰ ਆਖੂਗੀ ਕਿਤੇ ਬੇਬੇ ਆਹ ਕਰਦੀ ਹੈ ਤੇ ਕਿਤੇ ਆਹ ਕਰਦੀ।
ਬੇਬੇ ਤਾਂ ਕੁਛ ਨਹੀਂ ਕਰਦੀ, ਉਹ ਆਪ ਹੀ ਨਹੀਂ ਹਟਦੀ।
ਉਹ ਮੈਨੂੰ ਪਤਾ ਹੀ ਆ, ਉਹੀ ਬੋਲਦੀ ਰਹਿੰਦੀ ਹੈਗੀ। ਬਸ ਤੂੰ ਕੁਛ ਨਾ ਬਣਾ ਕੇ ਦਿਆ ਕਰ, ਆਪ ਹੀ ਬਣਾ ਲਿਆ ਕਰੂ।
ਮੈਂ ਨਹੀਂ ਬਣਾ ਕੇ ਦਿੰਦੀ।
ਉਹੀ ਤਾਂ ਗੱਲ ਆ।
ਹਾਂ,
ਚੱਲ ਹੁਣ ਤੂੰ ਮੇਰੀ ਰੋਟੀ ਪੈਕ ਕਰ ਦੇ, ਮੈਂ ਜਾਣਾਗਾ।
ਕਰ ਦਿੰਦੀ ਆ ਰੋਟੀ ਪੈਕ।
ਚੰਗੋ।
ਚੰਗਾ, ਦੇਖਦੇ ਆ ਰਸੋਈ ਚ ਟੀਪਨ ਲਿਆਉਣੀ ਆ ਚੱਕ ਕੇ, ਉੱਥੇ ਹੀ ਪਿਆ ਰੋਟੀ ਆ ਪੈਕ ਕਰਿਆ। ਚੱਲ ਦੇਖਾਂ ਕੁਛ ਕਰਦੀ ਵੀ ਹੈ ਕਿ ਨਾ।
ਉਬਲ ਗਈ, ਦੁੱਧ ਥੋੜਾ ਨਾ ਹੋਵੇ, ਹੋਰ ਪਾਵਾਂ?
ਨਹੀਂ ਤੇਰੀ ਹਜੇ ਕਾਫੀ ਬਣੀ ਨਹੀਂ।
ਕਿਉਂ ਮੰਮੀ ਜੀ, ਬਣਾਉਣੀ ਹੈ, ਬਸ ਦੁੱਧ ਪਾਉਣ ਲੱਗੀ ਸੀ।
ਆ ਦੁੱਧ
ਕਿਉਂ, ਦੁੱਧ ਹੀ ਆ, ਮੈਂ ਜੱਗ ਚੋਂ ਪਾਇਆ।
ਪਾਇਆ ਜੱਗ ਤੇ ਦੁੱਧ, ਤੈਨੂੰ ਆਏ ਨੀ ਤੇਰੀ ਮਾਂ ਨੇ ਚੱਜ ਦਿੱਤਾ ਤਾਂ ਬੇਟਾ ਵੀ ਸਲੂਨ ਚ ਵਗ ਜਾ ਕਰ, ਪਾਰਲਰਾਂ ਚ ਤੁਰੀ ਫਿਰਿਆ ਕਰ। ਆਏ ਨੀ ਦੱਸਿਆ ਵੀ ਦੁੱਧ ਤੇ ਲੱਸੀ ਚ ਕਿੰਨਾ ਫਰਕ ਆ।
ਹਰੇਕ ਗੱਲ 'ਚ ਨਾ ਮੇਰੀ ਮਾਂ ਨੂੰ ਨਾ ਬੋਲਿਆ ਕਰੋ ਨਾਲੇ, ਠੀਕ ਹੈ?
ਤੇਰੀ ਮਾਂ ਨੂੰ ਬੋਲੂ ਜਿਹੜੇ ਨੇ ਮੈਨੂੰ ਚੱਜ ਨਹੀਂ ਦਿੱਤਾ।
ਜੇ ਮੇਰੀ ਮਾਂ ਨੇ ਮੈਨੂੰ ਕੰਮ ਧੰਦਾ ਲਾਇਆ ਹੁੰਦਾ ਨਾ, ਤਾਂ ਮੈਨੂੰ ਪਤਾ ਹੁੰਦਾ ਵੀ ਦੁੱਧ ਤੇ ਲੱਸੀ ਕੀ ਹੁੰਦੀ ਆ।
ਇੰਨਾ ਤਾਂ ਚੱਜ ਦਿੰਦੀ ਵੀ ਪੁੱਤ ਚਾਹ ਤਾਂ ਕਰਕੇ ਪੀਵੇਂਗੀ ਵੀ ਦੁੱਧ ਹੈ ਤੇ ਲੱਸੀ ਹੈ, ਇਹ ਲੱਸੀ ਹੈ ਤੇਰੀ ਮਾਂ।
ਫਿਰ ਮੈਂ ਤੁਹਾਨੂੰ ਕੋਈ ਨਹੀਂ ਤਾਂ ਕਹੀ ਜਾਂਦੀ ਸੀ ਵੀ ਤੁਸੀਂ ਮੈਨੂੰ ਕੌਫੀ ਬਣਾ ਦਿਓ।
ਮੈਥੋਂ ਨੀ ਮੰਗਦੀ ਕਾਫੀ ਤੇਰੇ ਵਾਸਤੇ।
ਫਿਰ ਹੁਣ ਮੈਂ ਦੁੱਧ ਪਾਉਣਾ ਸੀ ਉਹ ਚ, ਕਾਹ ਚੋਂ ਪਾਵਾਂ? ਜੱਗ 'ਚ ਤਾਂ ਮੈਂ ਇਹ ਪਾਇਆ।
ਤੂੰ ਹੁਣ ਬਾਈ ਸ਼ਹਿਰ ਮਾਂ ਦੀ ਧੀ ਆ, ਦੇਖ ਲੈ ਕਿਹੜੀ ਚ ਦੁੱਧ ਹੈ, ਕਿਹੜੀ ਚ ਲੱਸੀ ਹੈ, ਤੈਨੂੰ ਆਈ ਨਹੀਂ ਚੱਜ ਜਾਂਦਾ।
ਤੁਸੀਂ ਤਾਂ ਨਾ ਮੇਰੇ ਖਾਣੇ ਪੀਣੇ ਤੇ ਵੀ ਨਿਗਾਹ ਰੱਖਣ ਲੱਗ ਗਏ। ਮੈਨੂੰ ਲੱਗਦਾ ਮੈਨੂੰ ਬਾਹਰ ਦਾ ਖਾਣਾ ਹੀ ਆਰਡਰ ਕਰਨਾ ਪਿਆ ਕਰੂਗਾ।
ਆਹੋ, ਬਾਹਰ ਦਾ ਕਰਦਿਆ ਕਰ, ਬਾਬੇ ਨਾਲ ਪਿੱਠ ਲੱਗਦੀ ਹੈ ਤੇਰੀ।
ਠੀਕ ਹੈ, ਮੈਂ ਤਾਂ ਨਾ ਆਉਂਦੀ ਹੋਈ ਬਸ ਉੱਥੇ ਹੀ ਖਾ ਆਉਂਗੀ ਰੈਸਟੋਰੈਂਟ 'ਚ ਕੁਛ ਨਾ ਕੁਛ।
ਖਾਇਆ
ਆ ਖਾ ਲਓ ਲੱਸੀ, ਤੁਸੀਂ ਹੀ ਪੀ ਲਓ, ਠੀਕ ਹੈ?
ਲੱਸੀ ਤਾਂ ਮੈਂ ਪੀਵਾਂ ਨਾ ਪੀਵਾਂ, ਤੈਨੂੰ ਇੰਨਾ ਤਾਂ ਚੱਜ ਹੋਣਾ ਚਾਹੀਦਾ ਬੇਚੱਜੀਏ। ਇੱਕ ਆਹ ਬੂਦਰੇ ਖੁੱਲੇ ਛੱਡ ਲੈ, ਬਸ ਆਹੀ ਚੱਜ ਰਹਿ ਗਿਆ ਤੇਰੇ ਕੋਲੇ।
ਕੋਈ ਗੱਲ ਨਹੀਂ, ਮੈਂ ਆਪਦੇ ਵਾਲ ਖੁੱਲੇ ਛੱਡੂੰਗੀ ਨਾ, ਮੇਰੇ ਵਾਲਾਂ ਨੂੰ ਕੁਛ ਵੀ ਉੱਚਾ ਨਹੀਂ ਮੰਨ। ਮੈਂ ਚੱਲੀ।
ਚੱਲੀ ਕਿੱਥੇ? ਉਹਦੇ ਨਾਲ ਤੇਰਾ ਵਿਆਹ ਹੋਇਆ, ਚੱਲਣ ਵਾਸਤੇ ਨਹੀਂ ਹੋਇਆ। ਉਹਨੂੰ ਰੋਟੀ ਨਾ ਉਹਦਾ ਟੀਫਨ ਤਿਆਰ ਕਰਦੇ ਜਵਾਕ ਦਾ, ਨਾ ਉਹਨੂੰ ਰੋਟੀ ਥਾਲ ਚ ਪਰੀ ਕੇ ਦਿੰਦੀ ਆ। ਤੇਰਾ ਮੂੰਹ ਵੇਖਣਾ, ਮੈਂ ਸਾਰੀ ਉਮਰ ਹੀ ਘੱਟਾ ਛਾਣੀ ਜਾਊਂਗੀ।
ਮੰਮੀ, ਤੁਸੀਂ ਸਾਰਾ ਦਿਨ ਘਰੇ ਵਿਹਲੇ ਤਾਂ ਹੁੰਦੇ ਹੋ, ਫਿਰ ਕਿੱਡੀ ਕੁ ਗੱਲ ਹੈ ਜੇ ਤੁਸੀਂ ਰੋਟੀ ਪੈਕ ਕਰ ਦੋਗੇ ਉਹਨਾਂ ਦੀ?
ਤੂੰ ਵੇਖ ਨਾ ਪਹਾੜੋਂ ਪੱਥਰ ਲਿਆਉਂਦੀ, ਮੰਮੀ ਤਾਂ ਦੇ ਹੈ, ਮੰਮੀ ਤਾਂ ਰੇਸ਼ਮੀ ਗੱਦੇ ਤੇ ਪਾ ਛੱਡੀ ਆ ਤੂੰ।
ਜਦੋਂ ਤੁਹਾਨੂੰ ਚੰਗਾ ਭਲਾ ਪਤਾ ਵੀ ਇਹ ਕੱਲ ਵੀ ਸਲੂਨ 'ਚ ਗਈ ਸੀ ਤੇ ਅੱਜ ਵੀ ਉਹਨਾਂ ਨੇ ਮੈਨੂੰ 9 ਵਜੇ ਦਾ ਟਾਈਮ ਦਿੱਤਾ ਸੀ, ਤੁਸੀਂ ਮੈਨੂੰ ਇੱਥੇ ਹੀ 10 ਵਜੇ ਤੇ ਲੜਾਈ ਕਰਦੇ ਆ।
ਅੱਜ ਤੇ 10 ਵਜੇ ਕੇ ਉਹਨਾਂ ਨਾਲ ਝਾੜੂ ਪੋਚਾ ਕਰਾ ਲਿਆ, ਕਿੱਥੇ ਕੰਮ ਕਰਿਆ ਕੋਈ? ਝਾੜੂ ਤੂੰ ਨੀ ਲਾਉਣਾ, ਪੋਚਾ ਤੂੰ ਨੀ ਲਾਉਣਾ, ਭਾਂਡੇ ਤੂੰ ਨੀ ਇਕੱਠੇ ਕਰ ਲਏ।
ਤੇ ਫੇਰ ਕਿੱਡੀ ਕੁ ਗੱਲ ਹੈ, ਮੈਂ ਕਹੀ ਤਾਂ ਜਾਂਦੀ ਹਾਂ, ਕੋਈ ਕੰਮ ਵਾਲੀ ਰੱਖ ਲਓ ਜੇ ਨਹੀਂ ਕੰਮ ਹੁੰਦਾ ਤਾਂ ਤੁਹਾਡੇ ਤੋਂ।
ਤੇ ਤੇਰਾ ਵੀ ਮੂੰਹ ਵੇਖਣਾ,
ਮੈਂ ਕੰਮ ਕਰਨ ਵਾਸਤੇ ਨਹੀਂ ਆਈ। ਮੈਂ ਤੁਹਾਨੂੰ ਪਹਿਲਾਂ ਵੀ ਚੁੱਲ੍ਹੇ ਕੋਲ ਬੈਠੇ ਮੈਂ ਇਹ ਗੱਲ ਕਹੀ ਸੀ ਵੀ ਮਾਂ, ਮੈਂ ਕੰਮ ਕਰਨ ਨਹੀਂ ਆਈ, ਮੈਂ ਦਾਜ ਪੂਰਾ ਫੁੱਲ ਦਿੱਤਾ ਆ, ਕੰਮ ਵਾਲੀ ਰੱਖ ਲਓ ਬੇਸ਼ੱਕ ਦੀ ਕੋਈ।
ਕੰਮ ਤਾਂ ਤੈਨੂੰ ਕਰਨਾ ਹੀ ਪਊਗਾ।
ਇਹ ਗੱਲ ਨਹੀਂ ਹੋ ਸਕਦੀ, ਮੈਂ ਆਪਦੀ ਮਾਂ ਪਿਓ ਨੂੰ ਸੱਦ ਲਵਾਂਗੀ, ਜਿਹੜੀ ਗੱਲ ਕਰਨੀ ਹੋਵੇ ਉਹਨਾਂ ਦੇ ਸਾਹਮਣੇ ਕਰੋ। ਉਹ ਤਾਂ ਤੁਸੀਂ ਬੋਲਦੇ ਨਹੀਂ ਹੈਗੇ।
ਜੇ ਸੱਦ ਲਾ, ਸੱਦ ਲੈ ਤੇਰੀ ਮਾਂ ਨੂੰ, ਤੇਰੀ ਮਾਂ ਜੱਜ ਲੱਗੀ ਹੈ ਸਾਡੇ ਤੇ।
ਛੇਤੀ ਮੈਂ ਮੈਂ ਕਰਨਾ ਚੱਕ ਲਓ, ਪੀ ਲਓ ਲੱਸੀ।
ਮੈਂ ਕਰਦੀ ਆ ਕੰਮ, ਡਰਾਬੇ ਦਿੰਦੀ ਆ ਮਾਂ ਦੇ।
ਹਾਂ।
ਮਾਂ ਕੀ ਕਰਦੂ ਸਾਡਾ? ਆਉਣ ਦੇ ਤੇਰੀ ਮਾਂ ਨੂੰ, ਮਾਂ ਵੀ ਪੱਕੀ ਝਾਟ ਦੀ, ਉਹਨੂੰ ਇਹੋ ਜਿਹਾ ਚੱਜ ਦਿੱਤਾ ਜਿਹਨੂੰ ਆਈ ਨੀ ਪਤਾ ਦੁੱਧ ਕਿਹੜਾ ਲੱਸੀ ਕਿਹੜੀ ਆ। ਹਾਏ ਤਾਂ ਮੈਂ ਦੇਖ ਲਿਆ ਚੰਗਾ ਹੋਗਾ, ਸਾਰਾ ਕੁਛ ਗਾਲ ਕੇ ਭਰ ਦਿੰਦੀ। ਬਸ ਇੱਕ ਆਹ ਜਾਣਦੀ ਆ, ਪਾਰਲਰ ਚ ਵਗ ਜਾ।
ਸਾਰਾ ਦਿਨ ਕੰਮ ਹੀ ਨਹੀਂ ਲੋਟ ਆਉਂਦਾ। ਇੱਕ ਤਾਂ ਉੱਤੋਂ ਨਾ ਹਵਾ ਚੱਲੀ ਜਾਂਦੀ ਐ ਇੰਨੀ, ਕੀ ਕਰੇ।
ਵੀਰਪਾਲ, ਕਿੰਨਾ ਕੁ ਰਹਿ ਗਿਆ?
ਹਾਂਜੀ ਦੀਦੀ। ਉਹ ਬਸ ਦੀਦੀ ਥੋੜਾ ਜਿਹਾ ਰਹਿ ਗਿਆ ਆ। ਸਫਾਈ ਜੀ ਤਾਂ ਮੈਂ ਕਰਦੀ ਆ, ਉਹਦੇ ਨੂੰ ਹਵਾ ਚੱਲ ਪੈਂਦੀ ਆ, ਦੁਬਾਰਾ ਪੱਤੇ ਜੇ ਫੇਰ ਡਿੱਗ ਜਾਂਦੇ ਆ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਆਪਾਂ ਸਾਗ ਸੂਗ ਬਣਾ ਲੈਂਦੇ ਅੱਜ।
ਸਾਗ ਬਣਾਉਣਾ ਅੱਜ?
ਹਾਂ।
ਤੇ ਮੈਂ ਤਾਂ ਕਹਿੰਦੀ ਸੀ ਆਹ ਸਬਜ਼ੀ ਫੜਾ ਕੇ ਗਏ ਸੀ ਚਾਚੀ ਜੀ ਹੁਣੀ, ਇਹ ਨਾ ਬਣਾ ਲਈਏ, ਗੋਭੀ ਦੀ ਸਬਜ਼ੀ ਆ।
ਫਿਰ ਦੇਖ ਲੈ, ਤੇਰੀ ਮਰਜ਼ੀ ਹੈ ਜਿਵੇਂ ਤੈਨੂੰ ਲੋਟ ਲੱਗਦਾ।
ਹੁਣ ਮੈਨੂੰ ਤਾਂ ਕੀ ਹੈ, ਜੇ ਤੁਸੀਂ ਕਹੋਗੇ ਸਾਗ, ਵੈਸੇ ਤਾਂ ਮੇਰਾ ਸਾਗ ਖਾਣ ਨੂੰ ਵੀ ਬਹੁਤ ਜੀ ਕਰਦਾ ਤੇ ਸਾਗ ਵੀ ਬਣਾ ਲੈਂਦੇ ਆ, ਪਰ ਆਇਆ ਸਾਗ ਨੂੰ ਟਾਈਮ ਲੱਗ ਜਾਊਗਾ। ਅੱਜ ਤਾਂ ਆਪਾਂ ਪਹਿਲਾਂ ਹੀ ਲੇਟ ਹੋਏ ਆ ਕੰਮਾਂ ਧੰਦਿਆਂ 'ਚ।
ਕੰਮ ਨਿਬੇੜ ਕੇ ਆਪਾਂ ਧਰ ਦਾਂਗੇ, ਆਪੇ ਰਿੱਝੀ ਜਾਊ ਹੌਲੀ ਹੌਲੀ ਰਾਤ ਚ। ਕੱਲ ਨੂੰ ਖਾ ਲਾਂਗੇ, ਅੱਜ ਆਪਾਂ ਦਾਲ ਬਣਾ ਲਾਂਗੇ ਨਾਲ।
ਹਾਂ ਚੱਲ ਫਿਰ ਐਂ ਕਰਦੇ ਆ, ਸਾਗ ਹੀ ਲੈ ਆਉਣੇ ਆ ਘਰ, ਖੇਤੋਂ ਲਿਆਉਣਾ ਪਊਗਾ।
ਖੇਤੋਂ ਤਾਂ ਲਿਆਉਣਾ ਪਊ, ਹੁਣ ਥੋੜਾ ਜਿਹਾ ਕੰਮ ਰਹਿ ਗਿਆ, ਨਿਬੇੜ ਕੇ ਕਿਰਾ ਫਿਰ ਚੱਲ ਵੜਾਂਗੇ ਦੋਨੇ ਵਗ ਜਾਂਗੇ।
ਨਾ ਉਹ ਸੀਰੀ ਕੀ ਕਹਿੰਦਾ, ਉਹ ਤੋਂ ਮੰਗਵਾ ਲੈਂਦੇ।
ਉਹ ਕਹਿੰਦਾ ਮੈਨੂੰ ਕੰਮ ਆ ਜੇ ਕਈ ਕੰਮ ਪਿਆ ਖੇਤ, ਉਹ ਕਹਿੰਦਾ ਮੈਂ ਵਿਹਲਾ ਨਹੀਂ, ਫਿਰ ਆਪਾਂ ਨੂੰ ਜਾਣਾ ਪੈਣਾ। ਤੈਨੂੰ ਸਕੂਟਰੀ ਤੇ ਆਉਂਦੀ, ਆਪਾਂ ਦੋਨੇ ਸਕੂਟਰੀ ਤੇ ਵਗ ਚੱਲਾਂਗੇ।
ਹਾਂ ਚੱਲ ਦੇਖ ਲੈਣਾ। ਇੱਕ ਤਾਂ ਨਾ ਮੇਰਾ ਮਨ ਜਿਹਾ ਉਦਾਸ ਹੋਇਆ ਪਿਆ।
ਕੀ ਹੋ ਗਿਆ ਅੱਜ ਉਹਨਾਂ ਨੂੰ? ਸੱਚ ਮੋੜ ਵਾਲਿਆਂ ਦਾ ਕੋਈ ਫੋਨ ਫਾਨ ਤਾਂ ਨਹੀਂ ਆਇਆ?
ਕੋਈ ਫੋਨ ਨਹੀਂ ਆਇਆ। ਮੈਂ ਅੱਗੇ ਤਾਂ ਮੰਮੀ ਆਏ ਬਹਾਨਾ ਲਾ ਦਿੰਦੀ ਹੁੰਦੀ ਸੀਗੀ ਵੀ ਲੈ ਭਾਈ ਮੇਰੇ ਤਾਂ ਕੰਮ ਧੰਦੇ ਨੀ ਲੋਟ ਆਉਂਦੇ ਹੈ, ਆਏ ਨੀ ਲੋਟ ਆਉਂਦੇ। ਹੁਣ ਤਾਂ ਵੀਰੇ ਦਾ ਵਿਆਹ ਕਰ ਲਿਆ, ਹੁਣ ਤਾਂ ਹੁਣ ਵੀ ਨੀ ਚੁੱਲ੍ਹੇ 'ਚ ਉਹਦਾ ਖਹਿੜਾ ਛੁੱਟਦਾ, ਫੋਨ ਹੀ ਨੀ ਲਾਉਂਦੇ ਕੁੜੇ, ਤਿੰਨ ਤਿੰਨ ਦਿਨ ਹੋ ਜਾਂਦੇ ਆ।
ਉਹ ਆਈ ਹੋ ਜਾਂਦਾ, ਕੰਮਾਂ ਧੰਦਾਂ ਚ ਸਾਰੇ ਬਿਜੀ ਆ, ਹੁਣ ਆਪਾਂ ਕਿੰਨਾ ਕੁ ਲਾਉਂਦੇ ਆ।
ਕਿਹੜੇ ਬਿਜੀ ਲੈ ਫਿਰ ਆਪਾਂ ਨੂੰ ਤਾਂ 100 ਕੰਮ ਆ, ਉਹ ਤਾਂ ਹੁਣ ਨੂੰਹ ਵਾਲੀ ਹੋ ਗਈ ਹੈਗੀ, ਉਹ ਤਾਂ ਲਾਈ ਸਕਦੇ ਆ।
ਉਹ ਨੂੰਹ ਵਾਲੀ ਹੋ ਕੇ ਤਾਂ ਕੰਮ ਵੱਧ ਜਾਂਦੇ ਆ, ਫਿਰ ਬੁੜੀ ਜੰਮੀ ਨੀ ਘਰ ਛੱਡ ਸਕਦੀ। ਹਜੇ ਪਹਿਲਾਂ ਤਾਂ ਵਗ ਜਾਂਦੀ ਸੀ, ਜਦੋਂ ਨੂੰਹ ਆ ਜੇ ਘਰੇ ਫਿਰ ਉਦੋਂ ਫਿਕਰ ਹੁੰਦਾ ਮੇਰੀ ਨੂੰਹ ਕਿਸੇ ਨੂੰ ਜਾਣਦੀ ਨੀ, ਜੇ ਕੋਈ ਆ ਗਿਆ ਐ ਹੋ ਜੂ ਐ ਹੋ ਜੂ, ਬੁੜੀਆਂ ਸੋਚਦੀਆਂ ਵਾਲੀਆਂ ਨੇ ਗੱਲਾਂ।
ਉਹ ਮੈਨੂੰ ਤਾਂ ਆਏਂ ਸੀਗਾ, ਉਹ ਤਾਂ ਗੱਲ ਠੀਕ ਆ ਦੀਦੀ, ਮੈਨੂੰ ਆਏ ਸੀਗਾ ਵੀ ਚੱਲ ਵੀ ਭਾਬੀ ਤੇ ਵੀਰਾ ਆ ਕੇ ਮਿਲ ਜਾਣਗੇ, ਵੀ ਚੱਲ ਰਾਤ ਲਾ ਜਾਣਗੇ, ਹੁਣ ਤਾਂ ਨਹੀਂ ਕੰਮਾਂ ਧੰਦਿਆਂ ਚੋਂ ਨਿਕਲਿਆ ਜਾਂਦਾ। ਅੱਜ ਦੇਖਦੀ ਆ ਫੋਨ ਲਾ ਕੇ ਵੀ ਕੀ ਕਰਦੇ ਆ, ਕੀ ਗੱਲਬਾਤ ਆ।
ਹਾਂ, ਉਹ ਤੂੰ ਪੁੱਛ ਲਈ ਫੋਨ ਲਾ ਕੇ ਵੀ ਕੀ ਕਹਿੰਦੇ ਆ, ਫਿਰ ਆ ਜਾਣਗੇ।
ਹਾਂ ਉਹ ਤਾਂ ਠੀਕ ਆ, ਚੱਲ ਕੋਈ ਨਾ ਤੁਸੀਂ ਕਰ ਲਓ ਜਿਹੜਾ ਕੰਮ ਕਰਨਾ।
ਚੱਲ ਕੋਈ ਨਾ,
ਆ ਦੇਖੋ ਦੀਦੀ ਪਾਲਕ ਜੇ ਤਾਂ ਸਾਰੇ ਲੈ ਵੀ ਗਏ,
ਆਪਾਂ ਉਧਰੋਂ ਲੈ ਆਵਾਂਗੇ, ਚੱਲ ਕੋਈ ਨੀ ਖੇਤੋਂ ਹੀ ਲੈ ਆਵਾਂਗੇ। ਬਸ ਮੇਰਾ ਉਧਰੋਂ ਥੋੜਾ ਜਿਹਾ ਕੰਮ ਰਹਿ ਗਿਆ, ਮੈਂ ਉਹ ਨਿਬੇੜਦਾ ਕਰਾਂ, ਫਿਰ ਆਪਾਂ ਚੱਲ ਵੜਾਂਗੇ।
ਫਿਰ ਨਿਬੇੜ ਲਓ ਬਸ।
ਜਦੋਂ ਝਾੜੂ ਕੱਢਦੇ ਆ, ਹਨੇਰੀ ਜੀ ਆਈ ਜਾਂਦੇ, ਫਿਰ ਆ ਲੀੜੇ ਡਿੱਗੀ ਜਾਣਗੇ ਸਾਰੇ।
ਹਾਂ ਬਸ ਕੋਈ ਗੱਲ ਨੀ।
ਠੀਕ ਆ, ਚੰਗਾ।
ਲੈ ਦੀਦੀ ਦੇ ਤਾਂ ਆਇਆ ਨਾ, ਭਰਾ ਭਰਜਾਈ ਬਾਹਰ ਗਏ ਆ, ਉਹਨਾਂ ਨੂੰ ਤਾਂ ਕੋਈ ਫਿਕਰ ਨਹੀਂ ਹੈਗਾ, ਉਹ ਤਾਂ ਹਫ਼ਤੇ ਬਾਅਦ ਫੋਨ ਲਾਉਂਦੇ ਆ। ਹਾਂ ਮੰਮੀ ਆ ਇੱਕ, ਮੈਨੂੰ ਵਿਆਹ ਕੇ ਤੋਰਤਾ, ਭੋਰਾ ਪਿਆਰ ਨਹੀਂ ਕਰਦੇ ਹੈਗੇ, ਬਸ ਸਾਰਾ ਦਿਨ ਉਹ ਤਾਂ ਵੀਰੇ ਨੂੰ ਪਿਆਰ ਕਰਦੇ ਆ। ਆਏ ਨਹੀਂ ਹੈਗਾ ਵੀ ਕੁੜੀ ਕੋਲੇ ਨੂੰ ਤਾਂ ਤੋਰ ਹੀ ਦੇਵਾਂ। ਮੈਨੂੰ ਤਾਂ ਐ ਵੀ ਨਹੀਂ ਪਤਾ ਵੀ ਮੇਰੀ ਭਰਜਾਈ ਦਾ ਸੁਭਾਅ ਕਿਹੋ ਜਿਹਾ ਗਾ, ਉਹ ਵੀ ਨਹੀਂ ਆਈ ਹੈਗੀ, ਫੋਨ ਫਾਨ ਵੀ ਨਹੀਂ ਲਾਉਂਦੀ। ਚੱਲ ਕੋਈ ਗੱਲ ਨਹੀਂ, ਅੱਜ ਤਾਂ ਪੱਕਾ ਮਾਂ ਨੂੰ ਫੋਨ ਲਾ ਕੇ ਕਹੂੰਗੀ ਵੀ ਭਾਈ ਇਹਨਾਂ ਨੂੰ ਵੀ ਤੋਰ ਦੇ ਮੇਰੇ ਕੋਲ।
ਲੈ, ਇਹ ਪਤਾ ਨਹੀਂ ਕਿੱਧਰ ਗਈ। ਓ ਮਾਂ, ਇੱਥੇ ਤਾਂ ਯਾਰ ਹੈ ਨਹੀਂ ਗੀ, ਕਿੱਧਰ ਗਈ ਹੋਈ? ਲੈ ਹੋ ਬੈਠੀ ਭਾਂਡੇ ਮਾਂਜੀ ਜਾਂਦੀ ਆ। ਓ ਮਾਂ,
ਹਾਂ,
ਓਏ ਇੱਥੇ ਬੈਠੀ ਭਾਂਡੇ ਮਾਂਜੀ ਜਾਂਦੀ ਆ, ਮੈਂ ਤੈਨੂੰ ਉੱਧਰ ਲੱਭੀ ਜਾਂਦਾ।
ਫਿਰ ਹੋਰ ਹੁਣ ਭਾਂਡੇ ਨਾ ਮਾਂਜਣੇ ਹੀ ਸੀ, ਕੀ ਹੋ ਗਿਆ?
ਉਹ ਕਿੱਧਰ ਗਈ ਅਮਨ?
ਉਹ ਤਾਂ ਤੂੰ ਦੇ ਤਾਂ ਮੁੜਾ, ਉਹ ਨਹੀਂ ਮੁੜੀ ਤਾਂ ਇੱਥੋਂ ਪਹਿਲਾਂ ਨਹੀਂ ਗਈ।
ਉਹ ਕਿਉਂ ਇੰਨਾ ਟਾਈਮ ਹੋ ਗਿਆ?
ਹਾਂ, ਇੰਨਾ ਹੋ ਗਿਆ ਤੇ ਹੋਰ ਉਹਨੇ ਤਾਂ ਇੰਨਾ ਟਾਈਮ ਲਾਤਾ, ਲਗਾਮ ਪਾ ਲਾ ਉਹਦੇ।
ਓਏ ਮੈਂ ਕੀ ਕਰਾਂ, ਬੋਲਦ ਵੀ ਬਾਹਰ ਗਈ।
ਬੋਲਦੀ ਨਾ, ਉਹ ਨਾ ਖਿੱਚ ਲਾ।
ਉਹ ਮੈਂ ਬਹੁਤ ਬਹੁਤ ਵਾਰੀ ਸਮਝਾਇਆ, ਮੈਂ ਕਿਹਾ ਵੀ ਤੂੰ ਨਾ ਐ ਕਰਿਆ ਕਰ, ਨਾ ਐ ਕਰਿਆ ਕਰ, ਗੱਲ ਸਮਝ ਨਹੀਂ ਹੁੰਦੀ ਆ ਵੀ ਤੇਰਾ ਵਿਆਹ ਹੋ ਗਿਆ, ਉਹਦਾ ਘਰ-ਬਾਰ ਵੀ ਸਾਂਭਣਾ, ਤੂੰ ਸਮਝੂ ਹੀ ਨਹੀਂ ਪਤਾ ਕੀ ਹੋ ਗਿਆ।
ਉਹ ਨਹੀਂ ਸੁਣਦੀ, ਉਹ ਤਾਂ ਕਾਫੀ ਚ ਲੱਸੀ ਪਾਈ ਜਾਵੇ।
ਨਾ ਉਹ ਆਖੇ ਸ਼ਹਿਰ ਦੀ ਹੈ, ਸ਼ਹਿਰ ਵਾਲਿਆਂ ਨੂੰ ਚੱਜ ਨਹੀਂ ਹੁੰਦਾ ਹੈਗਾ, ਬਸ ਕੱਲਾ ਬੈਨਾਂ ਉਹਨਾਂ ਦਾ ਬਿਊਟੀ ਪਾਰਲਰ ਨੂੰ ਚੱਜ ਹੁੰਦਾ ਗਾ।
ਉਹ ਮੈਂ ਜਾਣਦੀ ਆ। ਹਾਂ, ਉਹ ਗਾਲ ਜੇ ਖੁੱਲੇ ਛੱਡ ਲੈਂਦੀ ਆ, ਪਤਾ ਨੀ ਉਹ ਪਾਰਲਰਾਂ ਪੁੱਲਰਾਂ ਚ ਕੀ ਕਰਨ ਜਾਂਦੀ ਆ।
ਉਹ ਮੈਂ ਤਾਂ ਕਿਹਾ ਸੀ ਚੱਲ ਤੂੰ ਕਹਿੰਦੀ ਸੀ ਬਹੂ ਸੋਹਣੀ ਆ, ਮੈਂ ਕਿਹਾ ਕੰਮ ਵੀ ਵਧੀਆ ਕਰਦੀ ਹੂੰ, ਨਾਲੇ ਤੈਨੂੰ ਸੌਖ ਆ ਜੂਗਾ, ਦੇਖ ਲੈ ਸੌਖ ਕਿਹੜਾ।
ਸੁੱਖ ਭਾਲਦਾ, ਹਜੇ ਭਾਂਡੇ ਮਾਂਜੀ ਜਾਂਦੀ, ਆਥਣ ਦਾ ਟਾਈਮ ਹੋ ਗਿਆ।
ਮੈਂ ਤੈਨੂੰ ਪਹਿਲਾਂ ਵੀ ਕਹੀ ਸੀ ਗੱਲ ਇਹ, ਵਧੀਆ ਪਿੰਡ ਵਾਲੀ ਕੁੜੀ ਲੱਭ ਲਾ, ਇਹਨਾਂ ਨੂੰ ਤਾਂ ਪਤਾ ਹੀ ਹੈ ਸ਼ਹਿਰ ਵਾਲੀਆਂ ਦਾ, ਬਸ ਆ ਬਾਹਰ ਦੇ ਸਮਾਰ ਲੈਣਗਾ ਜਾਂ ਕੀ ਫੂਡ ਐ ਸੰਜਾ ਕਹਿੰਦੇ ਹੁੰਦੇ ਆ, ਮੂੰਹ ਤੇ ਬਸ ਉਹ ਲਾ ਲੈ ਤੂੰ।
ਬਸ ਇਹ ਤਾਂ ਉਸੇ ਜੋਗੀ ਹੈਗੀ, ਆਪਣੇ ਕੰਮੋਂ ਤਾਂ ਗਈ।
ਉਹੀ ਤਾਂ ਗੱਲ ਆ, ਨਾਲੇ ਤੂੰ ਬਸ ਘੱਟ ਹੀ ਬੁਲਾਇਆ ਕਰ ਉਹਨੂੰ।
ਮੈਂ ਨੀ ਬੁਲਾਉਂਦੀ, ਮੈਂ ਤਾਂ ਬੁਲਾ ਕੇ ਕੀ ਕਰਾਂ, ਮੈਂ ਭੌਂਕਦੀ ਫਿਰੇ।
ਮੈਨੂੰ ਕੱਲ ਕਹਿੰਦੀ ਆ ਮੈਨੂੰ 5000 ਰੁਪਏ ਦੇ। ਮੈਂ ਕਿਹਾ ਕੀ? ਕਹਿੰਦੀ ਮੈਂ ਕਰੀਮ ਲੈ ਕੇ ਆਉਣੀ ਆ। ਲੈ 5000 ਦਾ ਦੱਸ ਕੁਛ ਹੋਰ ਲੈ ਕੇ ਆਵਾਂਗਾ, ਹੁਣ ਕਰੀਮਾਂ ਦੇ ਥੋੜੀ ਨਾ ਡਾਈ ਜਾਣੇ।
5000 ਦੀ ਕਰੀਮ ਆ ਮੂੰਹ
ਤੇ ਹੋਰ ਉਹ ਪਤਾ ਨਹੀਂ ਕਿਹੋ ਜਿਹੀ ਕਰੀਮ ਉਹ ਆ, ਦੇਖ ਲਾ, ਜਿਹੜਾ ਯਾਰ ਰੱਬ ਨੇ ਰੰਗ ਦੇਤਾ ਬਸ ਉਹ ਜਿਹੀ ਫਿਰਦੀ ਆ।
ਉਹ ਇਹ ਰਹੂਗਾ ਹੁਣ 25,000 ਦੀ ਕਰੀਮ ਲਾ ਕੇ ਕਿ ਜ਼ਿਆਦਾ ਸੋਹਣੀ ਹੋ ਜਾਊਗੀ।
ਉਹੀ ਤਾਂ ਗੱਲ ਆ। ਉਹ ਬਾਅਦ ਚ ਨਾਲੇ ਮੂੰਹ ਖਰਾਬ ਹੋ ਜਾਂਦਾ, ਤੈਨੂੰ ਨਹੀਂ ਪਤਾ ਐਡਾ ਐਡਾ ਮੇਕਅਪ ਜਿਹਾ ਚਾੜੀ ਫਿਰਦੀ ਹੁੰਦੀ ਆ।
ਆਏ ਫਿਰਦੀ ਰਹਿੰਦੀ ਆ ਸਿਗਲੀ ਗਾਰਨੀਆਂ ਵਾਂਗੂ ਬਣੀ।
ਸੁਬਾਹ ਕੰਮ ਤਾਂ ਕਰਦੀ ਨੀ, ਉੱਠਣ ਸਾਰ ਲੱਗ ਜੂ ਮੂੰਹ ਤੇ ਕਰਨ ਲੱਗ।
ਹਾਂ, ਹੁਣ ਤੂੰ ਨਾ ਆਪਦੀ ਸੱਸ ਨਾਲ ਗੱਲ ਕਰ ਲੈ ਕਿ ਇਹਨੂੰ ਸਮਝਾਉਣੀ ਆ ਤਾਂ ਸਮਝਾ ਦਿਓ।
ਉਹ ਕਿੱਥੇ ਸਮਝਾਉਂਦੇ ਆ, ਉਹ ਤਾਂ ਆਪ ਕਹਿ ਦਿੰਦੀ ਆ ਸਾਡੀ ਤਾਂ ਲਾਡਾਂ ਨਾਲ ਪਾਲੀ ਹੋਈ ਸੀਗੀ। 10 ਬੰਦੇ ਲਾਡਾਂ ਨਾਲ ਪਾਲੀ ਆ, ਧੀ ਨੇ ਆਪਦਾ ਵੀ ਘਰ ਗਾਂਹ ਦੇ ਕੇ ਸਾਂਭਣਾ ਹੀ ਆ।
ਤੇ ਫਿਰ ਮੈਂ ਕਿੰਨਾ ਕੁ ਚਿਰ ਤੁਹਾਡੇ ਘਰ ਦਾ ਕੰਮ ਕਰੀ ਜਾਊਂ?
ਔਰ ਹੁਣ ਆਪਣੀ ਕੁੜੀ ਵੀ ਤਾਂ ਸਾਂਭ ਦੂਗੀ ਹੈਗੀ, ਉਹ ਕਦੇ ਆਇਆ ਉਹਦਾ ਲਾਂਭਾ ਆਪਾਂ ਨੂੰ।
ਹਾਂ ਠੀਕ ਹੈ, ਉਹਦਾ ਤਾਂ ਕੋਈ ਲਾਂਭਾ ਨਹੀਂ ਆਉਂਦਾ।
ਉਹੀ ਤਾਂ ਗੱਲ ਆ, ਹੁਣ ਉਹਨੂੰ ਆਪ ਨੂੰ ਸਿਆਣੀ ਹੋਣਾ ਚਾਹੀਦਾ, ਐਡੀ ਬੋਝਲ ਕੱਟੀ ਹੋਈ ਵੀ ਹੈਗੀ।
ਹਾਂ ਨਾ, ਮੈਂ ਤੂੰ ਕਿਸੇ ਵੇਲੇ ਇਹਨੂੰ ਨਾਲ ਲੈ ਜਾ, ਮਹਾਰਾਣੀ ਨੂੰ ਕੁੜੀ ਕੋਲ ਜਾਇਆ।
ਉਹ ਜਾ ਆਉਂਦੇ ਆ, ਉਹ ਨਵਾਂ ਸੂਟ ਫੇਰ ਮੰਗੂ, ਆਖਿਆ ਮੈਨੂੰ ਨਵਾਂ ਸੂਟ ਦਵਾ, ਮੈਂ ਜਾਣਾਗਾ।
ਹੁਣ ਨੀ ਨਵਾਂ ਨਵਾਂ ਸੂਟ ਦਵਾਉਣਾ ਉਹਨੂੰ।
ਮੈਂ ਕਹਿਣਾ ਗਾ, ਚੱਲ ਆ ਜਾ ਤੂੰ, ਭਾਂਡੇ ਬਾਅਦ ਚੋਂ ਮਾਂਜ, ਆ ਜਾ।
ਚੰਗਾ ਚੱਲ, ਫੇਰ ਨੀ ਮੰਨ ਜੂਗੀ। ਰੋਜ਼ ਬਾਜ਼ਾਰ ਤੁਰੀ ਫਿਰਦੀ ਆ, ਮੇਰੇ ਤਾਂ ਐਨਕਾਂ ਵੀ ਗੰਦੀ ਟੁੱਟੀ ਪਈ ਆ, ਮੈਂ ਆਂਦੀ ਸੀ ਐਨਕਾਂ ਹੀ ਲੋਟ ਕਰਾ ਕੇ ਲਿਆ ਦੂਗੀ।
ਨਾ ਤੂੰ ਉਹਨੂੰ ਕਹਿ ਦਿੰਦੀ, ਕਹਿੰਦੀ ਸੀ ਮੈਂ ਜਾਣਾ ਪਾਰਲਰ ਚ।
ਉਹਨੇ ਤਾਂ ਗੱਲ ਹੀ ਨਹੀਂ ਸੁਣੀ।
ਉਹ ਗੱਲ ਗੁੱਲ ਸੁਣਦੀ ਘੱਟ ਹੀ ਆ। ਇਹ ਕਿੱਥੇ ਸਿਆਣੀ ਆ, ਇਹਦੀ ਭੈਣ ਕਿੰਨੀ ਸਿਆਣੀ ਆ। ਆ ਮੈਂ ਗਿਆ ਸੀਗਾ ਨਾ, ਔਰ ਲੋਕੀ ਸਸਤਾ ਕਰਦੇ ਸੀ, ਆਂਢ ਗੁਆਂਢ ਕਹਿੰਦਾ ਸੀ ਆ ਵੀ ਕੁੜੀ ਬਹੁਤ ਸਿਆਣੀ ਆ।
ਦੇਖੋ ਤਾਂ ਸਿਆਣੀ ਤਾਂ ਇਹਨੂੰ ਵੀ ਕਹਿੰਦੇ ਸੀ ਰਿਸ਼ਤੇ ਤੋਂ ਪਹਿਲਾਂ ਬਥੇਰੀ ਸਿਆਣੀ ਐ।
ਉਹ ਤਾਂ ਬਾਅਦ ਚ ਹੀ ਪਤਾ ਲੱਗਦਾ ਵੀ ਕਹੇ ਨਿਕਲਦੀ ਆ ਕਹੇ ਨਹੀਂ।
ਹਾਂ, ਮੈਂ ਤਾਂ ਬਾਹਰ ਨਹੀਂ ਨਿਕਲਣ ਜੋਗਰੀ ਛੱਡੀ ਉਹਨੇ, ਜੇ ਕਿਸੇ ਦੇ ਮੂੰਹ ਮੱਥੇ ਲੱਗਦੀ ਅਗਲੀ ਉਹ ਵੀ ਕਹੇ ਤੇਰੀ ਨੂੰਹ ਇੰਨੀ ਫੁਕਰੀ ਆ।
ਉਹ ਕੈਚ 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 ਸਾਰੀ ਦਿਹਾੜੀ ਟੋਕੇ ਵਾਲੀ ਮਸ਼ੀਨ ਨੂੰ ਚੱਲਦੀ ਰਹੀ ਆ।
ਚੱਲਦੀ ਓ ਰਹਿੰਦੀ ਆ, ਮੰਨਦੀ ਨਹੀਂ ਹੁੰਦੀ।
ਜਾਂ ਬਸ ਇਹਦੀ ਜ਼ਬਾਨ ਚੱਲਦੀ ਆ, ਜਾਂ ਬਸ ਖਾਣ ਨੂੰ ਮੂੰਹ ਚੱਲਦਾ, ਖਾਣ ਨੂੰ ਲਿਆ ਦੇ, ਜਾਂ ਇਹਨੂੰ ਪੈਸੇ ਤੇ ਲਵੇ ਸੂਟ ਦਵਾ ਦਵਾ।
ਮੂੰਹ ਚੱਲਦਾ। ਹਾਂ, ਬਸ ਆਹੀ ਕੁਛ ਚਾਹੀਦਾ ਇਹਨੂੰ ਤਾਂ।
ਉਹ ਮੈਂ ਤਾਂ ਕਿਹਾ ਸੀ ਚੱਲ ਵਿਆਹ ਕਰਾ ਲੂੰਗਾ, ਤੂੰ ਸੁਖੀ ਹੋ ਜਾਏਂਗੀ, ਕੰਮ ਧੰਦੇ ਤੋਂ ਖਹਿੜਾ ਛੁੱਟ ਜੂਗਾ। ਆਪਾਂ ਨੂੰ ਕੀ ਪਤਾ ਸੀ ਹੁਣ ਵੀ ਆਹ ਮੱਥੇ ਮਾਰਨੀ ਆ ਆਪਣੇ ਕਲੇਸ਼ ਨੂੰ।
ਉਹੀ ਤਾਂ ਹੈ, ਕਲੇਸ਼ ਵੀ ਸਾਰਾ ਦਿਨ ਨੀ ਜਾਣ ਦਿੰਦੀ, ਕਿਸੇ ਵੇਲੇ ਨੀ ਘਰੋਂ ਜਾਣ ਦਿੰਦੀ।
ਉਹ ਮੇਰਾ ਤਾਂ ਕਿਤੇ ਕਿਤੇ ਜੀ ਕਰਦਾ ਵੀ ਉਹਨੂੰ ਤਾਂ ਤਲਾਕ ਹੀ ਦੇ ਦਾ, ਛੱਡ ਪਰੇ, ਐਵੇਂ ਕੀ ਕਰਾਉਣਾ ਇਹਦੇ ਤੋਂ ਮੈਂ।
ਵੇ ਕੀ ਹੁਣ ਤਲਾਕ ਦੇ ਕੇ ਕਰੇਗਾ, ਹੁਣ ਜੇ ਵੀ ਉਹ ਵੀ ਰੱਖਣੀ ਪਊ ਆਪਾਂ ਨੂੰ।
ਉਹ ਹੁਣ ਰੱਖਣੀ ਤਾਂ ਪਊ, ਹੁਣ ਜੇ ਤੈਨੂੰ ਵੀ ਨਹੀਂ ਸਮਝਦੀ ਨਾ ਮੈਨੂੰ ਸਿਆਣਦੀ ਆ, ਹੁਣ ਤੈਨੂੰ ਪਤਾ ਹੀ ਆ ਫਿਰ।
ਸਮਝੀ ਤਾਂ ਫਿਰ ਇਹਦਾ ਦਿਮਾਗ ਹੀ ਇਹੋ ਜਿਹਾ ਜੈ ਵੱਡੀ ਦਾ, ਕਦੇ ਨਾ ਕਦੇ ਤਾਂ ਅਕਲ ਆਊਗੀ।
ਓਏ ਜਿਹਨੂੰ ਇੰਨੇ ਸਾਲਾਂ ਦੀ ਹੋਈ, ਘੱਟੋ ਘੱਟ 22 23 ਸਾਲਾਂ ਦੀ, ਅਕਲ ਤਾਂ ਹੁਣ ਨਹੀਂ ਆਈ, ਬਾਅਦ ਚੋਂ ਕੀ ਆਊਗੀ?
ਕੋਈ ਪਤਾ ਨਹੀਂ ਆ ਹੀ ਜਾਵੇ, ਬੇਦਿਮਾਗੀ ਹੋਈ ਫਿਰਦੀ ਹੈ ਜਿਹੜੀ ਹੁਣ ਤਾਂ ਇਹ ਬਸ ਪਾਰਲਰਾਂ ਵਾਲਿਆਂ ਦੇ ਹੱਥ ਤੇ ਚੜੀ ਹੋਈ ਆ।
ਬਸ ਪੈਸਾ ਹੋਵੇ, ਪੈਸਾ ਦੇ ਦੋ, ਪੈਸਾ ਦੇ ਦੋ, ਪੈਸਾ ਦੇ ਦੋ।
ਹਾਂ,
ਅੱਜ ਪੰਜ ਫੜ ਲਿਆ, ਕੱਲ ਨੂੰ 10 20 ਐ ਫੜੀ ਜਾਂਦੀ ਰਹਿੰਦੀ ਆ। ਕਿਤੇ ਕਹਿ ਦੂ ਮੇਰੀ ਸਕੂਟਰੀ ਚੋਂ ਤੇਲ ਮੁੱਕ ਗਿਆ।
ਬਸ ਇਹਨੇ ਤਾਂ ਲਹੂ ਪੀਣਾ ਪੀ ਜਾਂਦੀ ਆ। ਹੁਣ ਦੇਖੀ ਜਾਓ ਕੀ ਬਣਦੀ ਇਹ ਨੀ ਆਖੇ ਲੱਗਣ ਵਾਲੀ ਤਾਂ ਹੈ ਨੀ ਜਾਤ ਇਹਦੀ।
ਉਹੀ ਤਾਂ ਗੱਲ ਆ ਗਈ, ਗੱਲ ਤਾਂ ਬਾਹਰ ਵੀ ਘੱਟ ਸੁਣਦੀ ਆ। ਆ ਮੈਂ ਕਹਿ ਦਿੰਦਾ, ਰਾਤ ਮੈਂ ਕਿਹਾ, ਮੈਂ ਕਿਹਾ ਵੀ ਮੈਨੂੰ ਪਾਣੀ ਲਿਆ ਦੇ, ਕਹਿੰਦੀ ਮੇਰੇ ਤੋਂ ਨਹੀਂ ਲਿਆ ਜਾਂਦਾ, ਆਪ ਹੀ ਲਿਆ ਦੇ ਮੈਨੂੰ ਉੱਠ ਕੇ, ਨਾਲੇ ਆ ਮੈਨੂੰ ਲਿਆ ਦੇ ਕਹਿੰਦੀ।
ਹਾਂ ਆ ਜਾ।
ਨਾ ਨਾ ਤਾਂ ਇੱਥੋਂ ਮੰਗਦੀ ਚੀਜ਼ਾਂ ਬੈਠੀ ਅੰਦਰ।
ਤੇ ਹੋਰ ਤੁਸੀਂ ਤਾਂ ਮੇਰੇ ਐਵੇਂ ਗਲੇ ਮਾਰੀ, ਹੁਣ ਗੱਲ ਤਾਂ ਮੈਨੂੰ ਢੋਲ ਤਾਂ ਵਜਾਉਣਾ ਹੀ ਪਊਗਾ।
ਇਹ ਤਾਂ ਵਜਾਉਣਾ ਹੀ ਪਊ ਹੁਣ, ਜਦੋਂ ਗਲ ਚ ਢੋਲ ਹੀ ਪੈ ਗਿਆ, ਫਾਹਾ ਪੈ ਗਿਆ, ਢੋਲ ਕਿਹੜਾ ਪੈ ਗਿਆ।
ਉਹੀ ਤਾਂ ਗੱਲ ਆ।
ਸਾਰੀ ਉਮਰ ਦਾ ਜੱਬ ਛਿੜ ਗਿਆ। ਵੇ ਪੁੱਤ, ਮੈਂ ਤਾਂ ਬਾਹਰ ਜੇ ਨਿਕਲਦੀ ਆ, ਲੋਕ ਮੈਨੂੰ ਝੇਡਾਂ ਕਰਦੇ ਆ, ਆਂਦੇ ਬਹੂ ਆਈ ਆ ਤਾਂ ਇਹਨਾਂ ਦੇ ਆਈ ਆ, ਸਾਰਾ ਦਿਨ ਨਾ ਲੂਸ ਲੂਸ ਕਰਦੀ ਫਿਰਦੀ ਆ। ਤੇ ਉਹ ਟਾਈਮ ਵੀ ਸੀ ਜਿਹੜੇ ਟਾਈਮ ਮੈਂ ਆਈ ਸੀ ਤੇ ਖੇਤਾਂ 'ਚ ਨਰਮੇ ਚੁਗਣ ਜਾਂਦੀਆਂ ਸੀ, ਘਰੇ ਧੰਦਾ ਕਰਕੇ ਆ ਕੇ ਫੇਰ ਕਰਨਾ, ਤੁਰ ਕੇ ਜਾਂਦੀਆਂ ਰੋਟੀਆਂ ਦਾ ਟੋਕਰਾ ਲੈ ਕੇ।
ਹੁਣ ਕੀ ਕਰਾਂ, ਮੈਨੂੰ ਵੀ ਆ ਤੇਰੇ ਵੱਲ ਦੇਖ ਕੇ ਤਰਸ ਜਿਹਾ ਆਉਂਦਾ। ਨਾਲੇ ਜਦੋਂ ਬਾਹਰ ਜਾਣਾ ਆ ਲੋਕੀ ਬੋਲਦੇ ਰਹਿੰਦੇ ਵੀ ਇਹਨਾਂ ਦੀ ਬਹੂ ਤਾਂ ਇਹੋ ਜਿਹੀ ਆ। ਮੇਰੇ ਯਾਰ ਦੋਸਤ ਵੀ ਕਹਿੰਦੇ ਆ, ਕਹਿੰਦੇ ਵੀ ਤੂੰ ਘਰੇ ਸੱਦ ਮੈਨੂੰ, ਪਾਰਟੀ ਕਰ ਸਾਨੂੰ। ਹੁਣ ਉਹਨਾਂ ਨੂੰ ਕਿਵੇਂ ਲੈ ਕੇ ਆਵਾਂ? ਇਹਦਾ ਤਾਂ ਐਂ ਨਹੀਂ ਪਤਾ ਉਹਨਾਂ ਮੂਹਰੇ ਬਟਰ ਬਟਰ ਬੋਲਣ ਲੱਗ ਜੇ। ਤੈਨੂੰ ਪਤਾ ਤਾਂ ਹੈ ਇਹ ਕਹੇ ਜੀ ਹੈਗੀ।
ਵੇ ਪੁੱਤ, ਅਗਲੀ ਗੱਲ ਹੋਰ ਸੀ, ਅੱਗੇ ਤਾਂ ਆ ਜਾਂਦੇ ਸੀ, ਉਹਨਾਂ ਨੂੰ ਚਾਹ ਪਾਣੀ ਵੀ ਕਰਕੇ ਦਿੰਦੀ, ਮਾਂ ਮਾਂ ਉਹ ਕਰਦੇ ਰਹਿੰਦੇ ਸੀ। ਹੁਣ ਜੇ ਉਹਨਾਂ ਨੂੰ ਘਰੇ ਲਿਆਉਣਾ ਵੀ ਹੁੰਦੇ, ਆਪਦਾ ਕੁੜਤਾ ਚੱਕਦੇ ਆ ਤੇ ਆਪਦਾ ਹੀ ਢਿੱਡ ਨੰਗਾ ਹੁੰਦਾ।
ਹੋਰ ਲੈ ਤੂੰ ਕਹਿੰਦੀ ਆ ਕਿ ਨਰਮੇ ਚੁਗਣੀ, ਰੋਟੀ ਤਾਂ ਇਹਦੇ ਤੋਂ ਆਪ ਵੀ ਲਾਈ ਨਹੀਂ ਜਾਂਦੀ, ਨਰਮੇ ਤਾਂ ਕਿੱਥੇ ਚੁੱਗ ਦੂਗੀ।
ਇਹ ਤਾਂ ਪਾਣੀ ਦਾ ਗਲਾਸ ਨਹੀਂ ਦਿੰਦੀ ਭਰ ਕੇ।
ਉਹ ਵੀ ਕਹਿੰਦੀ ਆ ਮੈਨੂੰ, ਕਹਿੰਦੀ ਆ ਫੜਾ ਦੇ ਜਾਂ ਤੈਨੂੰ ਕਹਿ ਦਿੰਦੀ ਆ।
ਹਾਂ, ਮੈਂ ਤਾਂ ਹੁਣ ਜਵਾਬ ਦੇਣ ਲੱਗ ਗਈ ਭਈ ਮੈਥੋਂ ਤਾਂ ਨਹੀਂ, ਮੈਂ ਧੰਦਾ ਕਰਾਂ ਕਿ ਉਹਦੀ ਸੇਵਾ ਕਰਾਂ।
ਇਹਦੀ ਮਾਂ ਨੇ ਤਾਂ ਇਹਨੂੰ ਬਾਹਲਾ ਹੀ ਚੰਗਾਇਆ ਵਾ।
ਚਮੜਾਈ ਤਾਂ ਹੈ, ਫੇਰ ਹੀ ਤਾਂ ਹੁਣ ਇੱਥੇ ਮੂਹਰੇ ਸਿਰ ਤੇ ਬੈਠ ਗਈ।
ਉਹੀ ਤਾਂ ਗੱਲ ਆ, ਬੋਲਦੀ ਰਹਿੰਦੀ ਆ ਸਾਰੀ ਦਿਹਾੜੀ ਬੋਲਦੀ।
ਸਾਰਾ ਦਿਨ ਨੀ ਚੁੱਪ ਕਰਦੀ ਹੁੰਦਾ, ਜਦੋਂ ਵਗ ਜਾਂਦੀ ਹੈ ਮੈਨੂੰ ਆਰਾਮਦਾਰੀ ਆ ਜਾਂਦੀ ਹੈ। ਕੰਮ ਤਾਂ ਹੁਣ ਕਰਨਾ ਹੌਲੀ ਹੌਲੀ ਕਰੀ ਜਾਂਦੀ ਆ ਮੈਂ।
ਨਾਲੇ ਸੀਸੇ ਮੂਹਰੇ ਖੜ ਕੇ ਲੱਗੀ ਰਹੂਗੀ, ਮੇਰੇ ਤੇ ਆਸਕ ਹੋ ਜਾਂਦਾ ਜੇ ਸੀਸਾ ਬੋਲਦਾ ਹੁੰਦਾ, ਉਹੀ ਸੱਚ ਤੇ ਮਾਰੂਗਾ।
ਉਹ ਮੈਂ ਮਰ ਜਾ, ਆਹ ਜਿਹਾ ਕੁਛ ਕਰਦੀ ਐ।
ਤੇ ਹੋਰ ਤੈਨੂੰ ਨਹੀਂ ਪਤਾ।
ਮੈਂ ਤਾਂ ਇਹਦੇ ਦਰਸ਼ਨ ਹੀ ਨਹੀਂ ਪਾਉਂਦੀ, ਜਦੋਂ ਇਹ ਅੰਦਰ ਤਿਆਰ ਤੂਰ ਹੁੰਦੀ, ਮੈਂ ਨਹੀਂ ਵੜਦੀ ਇਹਦੇ ਕੋਲੇ।
ਉਹੀ ਤਾਂ ਗੱਲ ਆ,
ਹਾਏ ਤਾਂ ਸੋਹਣੀ ਨੀ, ਜੇ ਡੁੱਬੜੀ ਸੋਹਣੀ ਹੁੰਦੀ ਤਾਂ ਮੈਨੂੰ ਲੱਗਦਾ ਆਪਾਂ ਨੂੰ ਘਰੋਂ ਹੀ ਕੱਢ ਦਿੰਦੀ ਦਾਗ ਦੇ ਕੇ।
ਉਹੀ ਤਾਂ ਗੱਲ ਆ। ਜੇ ਮਾੜੀ ਮੋਟੀ ਸੋਹਣੀ ਹੁੰਦੀ ਆ, ਐਡਾ ਐਡਾ ਮੇਕਅਪ ਚਾੜ ਦੋ, ਪਲਾਸਟਰ ਪਲੂਸਟਰ ਦਾ ਆ ਲੱਗੀ ਰੂਹ ਆਇਆ ਮਾਰਨ, ਪਤਾ ਨੀ ਹੁਣ ਜੇ ਯਾਰ ਆਪਣੇ ਰੰਗ ਦੇ ਤਾਂ ਹੋਏ ਜੀ।
ਹਾਂ ਹਾਂ, ਉਹ ਜਿਹੀ ਰਹੂਗਾ।
ਉਹੀ ਤਾਂ ਗੱਲ ਆ,
ਤੜਕੇ ਦੀ ਗਈ ਆ, ਹਜੇ ਤੱਕ ਨਹੀਂ ਆਈ, ਦਿਨ ਛਿਪਣ ਤੇ ਹੋਇਆ ਪਿਆ।
ਬਾਹਲਾ ਟਾਈਮ ਲਾਉਂਦੀ ਆ ਤਾਂ ਤੈਨੂੰ ਪਤਾ ਨਹੀਂ ਉੱਥੇ ਲੱਗ ਗਈ ਉਹ ਬਹਿ ਕੇ ਕੁਛ ਖਾਣ ਪੀਣ।
ਆਂਦੀ ਸੀ ਰੈਸਟੋਰੈਂਟ ਚ ਖਾ ਕੇ ਆਊਂ, ਮੈਂ ਨੀ ਘਰੇ ਰੋਟੀ ਖਾਣੀ।
ਉਹ ਘਰ ਦਾ ਤਾਂ ਇਹਨੂੰ ਚੰਗਾ ਹੀ ਨਹੀਂ ਲੱਗਦਾ, ਪਤਾ ਨਹੀਂ ਇੰਨੀ ਵਧੀਆ ਆਪਾਂ ਲੱਸੀ ਦਹੀਂ ਇੰਨਾ ਕੁਛ ਹੁੰਦਾ ਆਪਣੇ ਘਰੇ, ਕਦੀ ਵੀ ਮੈਂ ਨਹੀਂ ਖਾਣਾ ਆ ਪੀਜ਼ਾ ਬਰਗਰ ਇਹੀ ਕੁਛ ਖਾਂਦੀ ਰਹੀ।
ਹਾਂ, ਇਹ ਜਿਹਾ ਕੁਛ ਹੀ ਖਾਂਦੀ ਆ, ਹੋਰ ਤਾਂ ਇਹਨੂੰ ਚੰਗਾ ਹੀ ਨਹੀਂ ਲੱਗਦਾ।
ਫੇਰ ਕਹਿੰਦੀ ਵੀ ਮੇਰਾ ਢਿੱਡ ਦੁਖਦਾ, ਮੈਂ ਬਿਮਾਰ ਹੋ ਗਈ।
ਹਾਂ, ਫਿਰ ਡਾਕਟਰਾਂ ਦੇ ਲੈ ਕੇ ਤੁਰੇ ਫਿਰਦੇ ਆ।
ਉਹੀ ਤਾਂ ਗੱਲ ਆ, ਡਾਕਟਰਾਂ ਦੇ ਤਾਂ ਉਹੀ ਲਵਾਈ ਜਾਊਗੀ ਵੀ ਆਪਦਾ ਧਿਆਨ ਰੱਖੋ ਸਰੀਰ ਦਾ, ਵਧੀਆ ਖਾਓ, ਵਧੀਆ ਇੰਨਾ ਵਧੀਆ ਆਪਣੇ ਮੱਝਾਂ ਰੱਖੀਆਂ ਹੋਵੇ ਘਰੇ।
ਹਾਂ, ਵਧੀਆ। ਤੇ ਹੋਰ ਘਰ ਦਾ ਖਾਣਾ ਤਾਂ ਨਹੀਂ ਚੰਗਾ ਨਹੀਂ ਲੱਗਦਾ,
ਇਹ ਤਾਂ ਬਾਹਰ ਦੇ ਹੀ ਖਾਂਦੀ ਰਹਿੰਦੀ।
ਬਾਹਰ ਦਾ ਹੀ ਖਾਂਦੀ ਐ। ਘਰ ਵਾਲਾ ਦੇ ਪਿੱਛੇ ਆ ਗਈ ਮਹਾਰਾਣੀ।
ਉਹੀ ਤਾਂ ਗੱਲ ਆ। ਉਹ ਕੋਈ ਲੋੜ ਨਹੀਂ ਖੋਲਣ ਦੀ, ਆਪੇ ਆ ਜੂਗੀ।
ਤੇ ਖੋ ਲੈਣੇ ਗੇਟ।
ਉਹ ਬਸ ਕੁਛ ਨਹੀਂ, ਆਪੇ ਆ ਜੂ, ਤੂੰ ਬੈਠੀ ਰਹਿ ਬਸ।
ਚੱਲ ਆਪੇ ਆਉਂਦੀ ਫਿਰ, ਆਪਾਂ ਨੇ ਕੀ ਲੈਣਾ, ਭੌਂਕਦੀ ਫਿਰਦੀ।
ਉਹੀ ਤਾਂ ਗੱਲ ਆ।
ਹੁਣ ਆਏ ਵੇਖੀ ਪੁੱਛ ਦੀ ਪਰਛਾਈ ਆਊਗੀ ਹੁਣ।
ਉਹ ਅੱਗੇ ਕਿਹੜਾ ਬੋਲਦੀ ਨਹੀਂ, ਉਹੀ ਬੋਲਦੀ ਆ ਲੈ।
ਅਰੇ ਮੂੰਹ ਤਾਂ ਵੇਖ ਲੈ।
ਆਈ ਬਣਾ।
ਫਿਰ ਤਾਂ ਅਗਲਾ ਕਹਿੰਦਾ ਸੱਸਾਂ ਬੋਲਦੀਆਂ, ਸੱਸ ਬੋਲੇ ਨਾ ਤਾਂ ਹੋਰ ਕੀ ਕਰੇ।
ਤੁਹਾਨੂੰ ਸੁਣਦਾ ਨਹੀਂ ਹੈਗਾ ਮੰਮੀ ਜੀ? ਮੈਂ ਹਾਰਨ ਮਾਰੀ ਜਾਂਦੀ ਹਾਂ ਕਿ ਗੇਟ ਖੋਲ ਦਿੰਦੇ ਮੈਨੂੰ।
ਨਾ ਗੇਟ ਖੋਲੋ ਨੂੰ ਸੁਣਨ ਨੂੰ, ਤੂੰ ਬੜੇ ਡਿਊਟੀ ਕਰਕੇ ਆਈ ਆ, ਆਈ ਆ ਆ ਕੇ ਕਿੱਧਰੋਂ।
ਉਹ ਨਾ ਤੂੰ ਇੰਨਾ ਲੇਟ ਹੋ ਗਈ, ਸਵੇਰ 9 ਵਜੇ ਗਈ ਸੀਗੀ।
ਉੱਥੇ ਪਹਿਲਾਂ ਕਲਾਇੰਟ ਕਿੰਨੇ ਸੀਗੇ?
ਉਹ ਕਲਾਇੰਟ ਤਾਂ ਸੀਗੇ, ਤੂੰ ਟਾਈਮ ਤਾਂ ਦੇਖ ਲਾ, ਨਾਲੇ ਬੀਬੀ ਇਕੱਲੀ ਥੋੜੀ ਨਾ ਕੰਮ ਕਰੀ ਜਾਊਗੀ।
ਫੇਰ ਕਿੱਡੀ ਕੀ ਗੱਲ ਹੈ, ਹੱਟੇ ਕੱਟੇ ਪਏ ਨੇ, ਕਰ ਲੈਣਗੇ ਕੰਮ।
ਹੁਣ ਇਹਦੇ ਪਨੀਰੀ ਪਾ ਕੇ ਦਿੱਤੀ ਆ।
ਉਹੀ ਤਾਂ ਗੱਲ ਆ, ਉਹਦੀ ਉਮਰ ਦੇਖ, ਹੱਟੇ ਕੱਟੇ ਦੀ ਤਾਂ ਗੱਲ ਕੋਈ ਨਹੀਂ, ਤੇਰੀ ਉਮਰ ਤੇ ਉਹਦੀ ਉਮਰ 'ਚ ਕਿੰਨਾ ਫਰਕ ਆ। ਤੂੰ ਐ ਵਧੀਆ ਪਈ ਆ, ਉਹ ਵਿਚਾਰੀ ਬੁੱਢੀ।
ਕੋਈ ਗੱਲ ਨਹੀਂ, ਕੰਮ ਕਰਦੇ ਨੇ ਨਾ, ਹਜੇ ਤੱਕ ਨੌਜਵਾਨ ਨੇ। ਮੇਰੀ ਮੰਮੀ ਵੀ ਤਾਂ ਹਜੇ ਤੱਕ ਕੰਮ ਕਰਦੇ ਹੀ ਨੇ।
ਉਹ ਉਹਦੀ ਗੱਲ ਹੋਰ ਆ, ਤੈਨੂੰ ਵਿਆਹ ਕੇ ਕਾਹਦੇ ਵਾਸਤੇ ਲਿਆਂਦਾ ਸੀ?
ਆਰਤੀ ਕਰਨੀ ਆ ਜੀ ਪੱਪ ਪਾ ਕੇ।
ਸਵੇਰੇ ਵੀ ਤੁਸੀਂ ਮੈਨੂੰ ਕਲੇਸ਼ ਕਰਕੇ ਤੋਰੇ ਸੀ, ਹਜੇ ਤੱਕ ਘਰੇ ਐਂਟਰ ਨਹੀਂ ਹੋਈ ਹੈਗੀ, ਤਾਂ ਜਦ ਹੀ ਕਲੇਸ਼ ਕਰਨ ਲੱਗ।
ਉਹ ਨਹੀਂ ਤੇਰੇ ਨਾਲ ਕਲੇਸ਼ ਕਰਦਾ, ਮੈਂ ਤਾਂ ਤੈਨੂੰ ਸਮਝਾਉਂਦਾ ਵੀ ਤੂੰ ਕੰਮ ਕਰਿਆ ਕਰ ਕਦੇ।
ਠੀਕ ਹੈ ਮੰਮੀ, ਮੈਨੂੰ ਭੁੱਖ ਲੱਗੀ ਸੀ।
ਫਿਰ ਮੈਂ ਕੀ ਕਰਾਂ, ਮੈਨੂੰ ਖਾਣਾ, ਰੋਟੀ ਖਾ ਲੈ, ਡੱਬੇ 'ਚ ਪਈ ਆ।
ਰੋਟੀ ਖਾ ਲਾ, ਵਧੀਆ ਰੋਟੀ ਬਣਾਈ ਆ ਮੰਮੀ ਨੇ।
ਮੈਂ ਤਾਂ ਪਤਾ ਹੁੰਦਾ ਨਾ, ਮੈਂ ਤਾਂ ਬਾਹਰੋਂ ਪੀਜ਼ਾ ਹੀ ਖਾਇਆ ਹੁੰਦਾ।
ਦਾਲ ਪਈ ਆ। ਜਾਂ ਖਾ ਆਉਂਦੀ, ਪੀਜ਼ੇ ਖਾਣ ਜੁੱਗੀਆਂ ਰੋਟੀਆਂ ਮੇਰੇ ਲੰਘਦੀਆਂ ਨੀ।
ਖਾਂਦੀ ਆ ਕਿਤੇ ਉਹ ਫਿੰਗਰਾਈਆਂ ਹੁੰਦੀਆਂ, ਉਂਗਲਾਈਆਂ ਬਣਾਈਆਂ ਕਿਤੇ ਉਹ ਖਾ ਲੈਂਦੀ ਆ, ਕਿਤੇ ਕਹਿੰਦੀ ਮੈਂ ਬਰਗਰ ਖਾਣਾ, ਕਿਤੇ ਟਿੱਕੀਆਂ।
ਹਾਂ, ਹੁਣ ਮੈਥੋਂ ਤੈਨੂੰ ਥਾਲ ਨੀ ਬਰੀਕ ਦਾ, ਉੱਥੇ ਪਈਆਂ ਰੋਟੀਆਂ, ਉੱਥੇ ਪਈਆਂ ਦਾਲ ਤੇ ਉਹਦੀ ਪਾ ਲਾ ਤੇ ਖਾ ਲਾ।
ਪਤਾ ਹੀ ਸੀ ਆਹ ਕਰਦੇ ਹੁੰਦੇ ਤੁਸੀਂ ਤਾਂ ਮੇਰੇ ਵਾਰੀ।
ਪਤਾ ਹੀ ਸੀ। ਆਹੋ ਕਰਦੇ ਆ, ਤੂੰ ਇੱਥੇ ਥੱਕੀ ਆਈ ਆ ਨਾ।
ਨਹੀਂ।
ਹੁਣ ਇਹ ਦੇ ਦੇ ਲਾ ਕੇ ਪਾ ਦੇ ਮਾਲ ਪੂੜੇ, ਮੈਥੋਂ ਨੀ ਪੱਕਦੀਆਂ ਰੋਟੀਆਂ ਇਹਦੀਆਂ, ਖਾਣੀਆਂ ਖਾਵੇ, ਨਹੀਂ ਖਾਣੀਆਂ ਨਾ ਖਾਵੇ।
ਉਹ ਖਾ ਲਾ, ਰੋਟੀ ਮੰਗਣ ਲੱਗ ਗਈ, ਤੂੰ ਆਪ ਚੱਕ ਕੇ ਖਾ ਲਾ।
ਦੇਖ ਲੈ। ਹਾਂ ਦੇਖ ਲੈ, ਜਿਵੇਂ ਮੇਰੇ ਹੱਥ ਥਾਂ ਖਾ ਲਿਆ ਕੇ ਧਰਦੀ ਆ।
ਓਏ ਇਹ ਕਿੱਥੇ ਸਮਝਦੀ ਆ, ਜੇ ਆਪਦੀ ਮਾਂ ਹੁੰਦੀ ਆਪਦੀ ਮਾਂ ਨਾਲ ਵੀ ਇਹ ਕਰਦੀ।
ਆ ਫਿਰ ਉਹ ਤਾਂ ਆਪਦੀ ਆ, ਮੈਂ ਬਗਾਨੀ ਆ।
ਉਹੀ ਤਾਂ ਗੱਲ ਆ,
ਬਗਾਨੀ ਮਾਂ ਤਾਂ ਬਗਾਨੀ ਹੁੰਦੀ ਆ ਨਾ।
ਗੱਲ ਨਹੀਂ ਸਮਝਦੀ ਇਹ।
ਨਾ ਇਹ ਨੀ ਸੁਣਦੀ। ਮੈਂ ਤਾਂ ਭਾਂਡੇ ਮਾਂਜਣੀ ਆ, ਢੇਰ ਲੱਗਾ ਪਿਆ, ਇਹਨੇ ਕਿਹੜਾ ਕੁਛ ਕਰਨਾ।
ਉਹ ਚੱਲ ਮੈਂ ਵੀ ਅੰਦਰ ਜਾ ਕੇ ਬਹਿਣਾ, ਤਾਂ ਹੁਣ ਸਾਰ ਵੀ ਕਲੇਸ਼ ਪਾਉਂਦੀ ਆ ਤੇ ਜਾਣ ਲੱਗੇ ਵੀ।
ਬਹਿ ਜਾ, ਜਾਣ ਲੱਗੀ ਵੀ।